ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਮੇਰੇ ਚੈਨਲ ਉੱਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਆਪਣੇ ਕੋਲੇ ਇਦਾਂ ਦਾ ਸ਼ਰਟ ਦਾ ਜਿਹੜਾ ਸਟੱਫ ਹੈ, ਇਹ ਪਸ਼ਮੀਨਾ ਸਟੱਫ ਹੈ ਤੇ ਇਹਦੇ 'ਚ ਇਦਾਂ ਫਲਾਵਰ ਦੀ ਜਿਹੜੀ ਪ੍ਰਿੰਟਿੰਗ ਹੈ, ਠੀਕ ਹੈ। ਆਪਾਂ ਇਹਦੀ ਬਾਟਮ ਰੈਡੀ ਕਰਨ ਲੱਗੇ ਹਾਂ। ਬਾਟਮ ਇਹਦੀ ਹੈਗੀ ਆ ਪਲੇਨ ਰੈੱਡ ਕਲਰ ਦੀ। ਆਪਾਂ ਇਹਦੇ ਉੱਪਰ ਇਹਦੀ ਮੋਰੀ ਦਾ ਡਿਜ਼ਾਈਨ ਬਣਾਉਣ ਲੱਗੇ ਹਾਂ। ਡਿਜ਼ਾਈਨ ਬਣਾਉਣ ਲੱਗੇ ਹਾਂ ਆਪਾਂ ਐਂਕਰ ਦੇ ਥ੍ਰੈਡਸ ਦੇ ਨਾਲ, ਠੀਕ ਹੈ। ਹੁਣ ਆਪਾਂ ਤੁਹਾਨੂੰ ਵਨ ਬਾਈ ਵਨ ਦੱਸਦੇ ਆਂ। ਸਭ ਤੋਂ ਪਹਿਲਾਂ ਆਪਾਂ ਆਪਣੀ ਮੋਰੀ ਦੇ ਨਾਲ ਅਟੈਚ ਕਰ ਲੈਂਦੇ ਆ ਜੋ ਆਪਾਂ ਪੇਸਟਿੰਗ ਕਰਕੇ ਆਲਰੇਡੀ ਕੱਪੜੇ ਦੇ ਉੱਤੇ ਰੱਖੀਆਂ ਹੋਈਆਂ ਪੱਟੀਆਂ ਬੁਕਰਮ ਵਾਲੀਆਂ, ਉਹਨੂੰ ਆਪਾਂ ਅਟੈਚ ਕਰਦੇ ਆਂ ਆਪਣੀ ਸਲਵਾਰ ਦੇ ਨਾਲ। ਫਿਰ ਆਪਾਂ ਅਗਲਾ ਪ੍ਰੋਸੈਸ ਤੁਹਾਨੂੰ ਦੱਸਦੇ ਆਂ। ਦੂਜੀ ਹਾਂਜੀ, ਆਪਾਂ ਆਪਦੀ ਬਾਟਮ ਦੇ ਨਾਲ ਜਿਹੜੀ ਬੁਕਰਮ ਦੀਆਂ ਪੱਟੀਆਂ ਰੈਡੀ ਕੀਤੀਆਂ ਸੀ, ਉਹ ਆਪਾਂ ਅਟੈਚ ਕਰਨ ਚੁੱਕੇ ਹਾਂ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ Simple ਮਸ਼ੀਨ ਦੇ ਨਾਲ ਆਪਾਂ ਆਪਦੀ ਬਾਟਮ ਤੇ ਕਿੱਦਾਂ ਐਂਕਰ ਦੇ ਥ੍ਰੈਡ ਯੂਜ਼ ਕਰਕੇ ਆਪਾਂ ਵਰਕ ਕਰ ਸਕਦੇ ਹਾਂ, ਠੀਕ ਹੈ। ਇਹ ਆਪਾਂ ਐਂਕਰ ਦੀਆਂ ਐਂਕਰ ਦੀਆਂ ਗੁੱਟੀਆਂ ਲਈਆਂ ਜਾਂ ਤੁਸੀਂ ਐਂਕਰ ਦੇ ਥ੍ਰੈਡ ਬੋਲ ਸਕਦੇ ਹੋ। ਇਹ ਆਪਣੇ ਕੋਲੇ ਇਸ ਕਲਰ ਦੀ ਸ਼ਰਟ ਹੈ, ਇਹਦੇ ਵਿੱਚੋਂ ਆਪਾਂ ਚੂਜ਼ ਕੀਤੇ ਆ ਪੀਚ ਕਲਰ ਤੇ ਇੱਕ ਆਪਾਂ ਲਿਆ ਗ੍ਰੇ ਕਲਰ, ਠੀਕ ਹੈ। ਹੁਣ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਇਹਨੂੰ ਉਲਟਾ ਕਰਕੇ ਇੱਥੇ ਆਪਾਂ ਜੋ ਵੀ ਡਿਜ਼ਾਈਨ ਬਣਾਉਣਾ ਹੈ ਉਹਨੂੰ ਆਪਾਂ ਡਰਾ ਕਰਾਂਗੇ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕਿੱਦਾਂ ਡਰਾ ਕਰਨਾ ਹੈ, ਠੀਕ ਹੈ। ਇਹ ਹਮੇਸ਼ਾ ਉਲਟੇ ਪਾਸੇ ਹੀ ਡਿਜ਼ਾਈਨ ਆਪਾਂ ਡਰਾ ਕਰਦੇ ਹਾਂ, ਕਿਉਂਕਿ ਆਪਾਂ ਜਦੋਂ ਵੀ ਐਂਕਰ ਦਾ ਥ੍ਰੈਡ ਫਿਲ ਕਰਦੇ ਹਾਂ ਉਹ ਆਪਾਂ ਬੋਬਿਨ ਦੇ ਵਿੱਚ ਫਿਲ ਕਰਦੇ ਹਾਂ। ਡਰਾ ਕਰਨ ਵਾਸਤੇ ਆਪਾਂ ਨੂੰ ਸਭ ਤੋਂ ਪਹਿਲਾਂ ਚਾਹੀਦਾ ਇੱਕ ਸਕੇਲ ਤੇ ਆਪਾਂ ਨੂੰ ਇੱਕ ਚਾਹੀਦੀ ਹੈ ਮੈਜੀਕਲ ਪੈਨਸਲ। ਸਭ ਤੋਂ ਪਹਿਲਾਂ ਆਪਾਂ ਸਟ੍ਰੇਟ ਤਿੰਨ ਲਾਈਨਾਂ ਲਗਾਵਾਂਗੇ। ਇਦਾਂ ਹੀ ਆਪਾਂ ਦੋ ਲਾਈਨਾਂ ਹੋਰ ਲਗਾਵਾਂਗੇ ਥੋੜੀ ਸਪੇਸ ਛੱਡਦੇ ਹੋਏ। ਹਾਂਜੀ, ਆਪਾਂ ਮੈਜੀਕਲ ਪੈਨਸਲ ਦੀ ਹੈਲਪ ਦੇ ਨਾਲ ਤਿੰਨ ਜਿਹੜੀਆਂ ਲਾਈਨਾਂ ਉਹ ਲਗਾ ਚੁੱਕੇ ਹਾਂ। ਹੁਣ ਇੱਕ ਆਪਾਂ ਕੱਟ ਵਰਕ ਦੀ ਸ਼ੇਪ ਦਾ ਕੁਝ ਵੀ ਲੈ ਲਾਂਗੇ, ਤੁਸੀਂ ਕੋਈ ਬੈਂਗਲ ਲੈ ਸਕਦੇ ਹੋ, ਕੋਈ ਕੜਾ ਲੈ ਸਕਦੇ ਹੋ। ਇਹਦੀ ਹੈਲਪ ਦੇ ਨਾਲ ਆਪਾਂ ਡਿਜ਼ਾਈਨ ਬਣਾਵਾਂਗੇ। ਫਸਟ ਆਫ ਆਲ ਆਪਾਂ ਇਹਨੂੰ ਇਦਾਂ ਰੱਖਣਾ ਹੈਗਾ, ਥੋੜਾ ਜਿਹਾ ਆ ਜਿਹੜੀ ਥਰਡ ਲਾਈਨ ਲਗਾਈ ਹੈ ਤੋਂ ਥੋੜਾ ਜਿਹਾ ਉੱਪਰ ਕਰਕੇ ਰੱਖਾਂਗੇ ਆਪਾਂ ਇਦਾਂ, ਠੀਕ ਹੈ। ਤੇ ਇਹਦੇ ਐਵੇਂ ਕਰਕੇ ਆਪਾਂ ਰਾਉਂਡ ਬਣਾ ਦਾਂਗੇ। ਫਿਰ ਆਪਾਂ ਇੱਕ ਵਾਰੀ ਹੋਰ ਇਹਨੂੰ ਇਦਾਂ ਰਾਉਂਡ ਸ਼ੇਪ 'ਚ ਐਵੇਂ ਬਣਾ ਲੈਣਾ। ਫਿਰ ਆਪਾਂ ਇਹਨੂੰ ਇਦਾਂ ਰੱਖਣਾ ਹੈਗਾ।
ਫਿਰ ਇਹਦੇ ਉੱਪਰ ਆਪਾਂ ਐਵੇਂ ਬਣਾ ਲੈਣਾ। ਇਹ ਆਪਾਂ ਸਾਰਾ ਐਵੇਂ ਹੀ ਕੰਪਲੀਟ ਕਰ ਲਾਂਗੇ। ਹਾਂਜੀ, ਆਪਾਂ ਇਦਾਂ ਆਪਦਾ ਡਿਜ਼ਾਈਨ ਜਿਹੜਾ ਡਰਾ ਕਰ ਲਿਆ। ਹੁਣ ਆਪਾਂ ਕੀ ਕਰਨਾ ਹੈ? ਹੁਣ ਆਪਾਂ ਤੁਸੀਂ ਖਾਲੀ ਬੋਬਿਨ ਲੈ ਲੈਣੀ ਆ। ਉਹਦੇ ਵਿੱਚ ਹੁਣ ਆਪਾਂ ਜਿਹੜੀਆਂ ਦੋ ਲਾਈਨਾਂ ਲਗਾਵਾਂਗੇ, ਉਹ ਗ੍ਰੇ ਕਲਰ ਦੀਆਂ ਲਗਾਵਾਂਗੇ, ਫਸਟ ਵਾਲੀ ਤੇ ਥਰਡ ਵਾਲੀ। ਤੁਸੀਂ ਇਹ ਪਹਿਲਾਂ ਮੇਜ਼ਰ ਕਰ ਲੈਣਾ ਕਿ ਆਪਾਂ ਆਨੂੰ ਕਿੰਨਾ ਥ੍ਰੈਡ ਚਾਹੀਦਾ। ਆਪਾਂ ਇਦਾਂ ਮੇਜ਼ਰ ਕਰਕੇ ਤੇ ਆਪਾਂ ਨੂੰ ਟੂ ਟਾਈਮ ਚਾਹੀਦਾ, ਇਹਨੂੰ ਤੁਸੀਂ ਇਦਾਂ ਡਬਲ ਫੋਲਡ ਕਰ ਲੈਣਾ ਤੇ ਉਸ ਤੋਂ ਥੋੜਾ ਜਿਹਾ ਵੱਧ ਲੈ ਲੈਣਾ। ਇਹ ਆਪਾਂ ਕਿਉਂ ਐਵੇਂ ਫਿਲ ਕਰਨਾ ਹੈ? ਕਿਉਂਕਿ ਜੇ ਵਿਚਕਾਰ ਰਹਿ ਗਿਆ ਇਹ ਥ੍ਰੈਡ ਤਾਂ ਉੱਥੇ ਇਹਦੀ ਫਿਨਿਸ਼ਿੰਗ ਹੈ ਜਿਹੜੀ ਉਹ ਅੱਛੇ ਤਰੀਕੇ ਨਾਲ ਨਹੀਂ ਆਏਗੀ, ਇਹਦੀ ਫਿਨਿਸ਼ਿੰਗ ਖਤਮ ਹੋ ਜਾਂਦੀ ਹੈ, ਉੱਥੋਂ ਹੀ ਧਾਗਾ ਉੱਭਰ ਜਾਂਦਾ ਜੇ ਵਿਚਕਾਰ ਰਹਿ ਜੇ ਆਪਣਾ ਡਿਜ਼ਾਈਨ। ਫੋਰ ਐਗਜ਼ਾਮਪਲ ਇੱਥੇ ਆ ਕੇ ਖਤਮ ਹੋ ਜੇ ਥ੍ਰੈਡ, ਤਾਂ ਉਸ ਤੋਂ ਚੰਗਾ ਕਿ ਤੁਸੀਂ ਮੇਜ਼ਰ ਕਰਕੇ ਹੀ ਬੋਬਿਨ ਦੇ ਵਿੱਚ ਫਿਲ ਕਰੋ। ਠੀਕ ਹੈ, ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਆਪਾਂ ਇਹਦੇ ਵਿੱਚ ਕਿਵੇਂ ਫਿਲ ਕਰਨਾ। ਆਪਾਂ ਇਦਾਂ ਸਿੰਪਲੀ ਇਹਨੂੰ ਹੈਂਡ ਦੇ ਨਾਲ ਹੀ ਫਿਲ ਕਰਾਂਗੇ, ਇਦਾਂ ਜਿੰਨਾ ਵੀ ਆਪਾਂ ਨੂੰ ਥ੍ਰੈਡ ਚਾਹੀਦਾ ਆਪਾਂ ਹੈਂਡ ਦੇ ਨਾਲ ਹੀ ਇਹਨੂੰ ਇਦਾਂ ਫਿਲ ਕਰ ਲੈਣਾ। ਫਿਲ ਕਰਨ ਤੋਂ ਬਾਅਦ ਜਿਹੜਾ ਇਹਦਾ ਆਹ ਵਾਲਾ ਨਟ ਹੈ, ਆਪਣੀ ਇਹ ਡੱਬੀ ਦਾ ਨਟ ਹੈ ਜਿਹੜਾ, ਇਹਨੂੰ ਤੁਸੀਂ ਲੂਜ਼ ਕਰ ਲੈਣਾ। ਲੂਜ਼ ਕਰਨ ਤੋਂ ਬਾਅਦ ਐਵੇਂ ਇਹ ਥ੍ਰੈਡ ਈਜ਼ੀਲੀ ਐਵੇਂ ਕੱਢ ਲੈਣਾ। ਠੀਕ ਹੈ, ਹੁਣ ਆਪਾਂ ਤੁਹਾਨੂੰ ਲਗਾ ਕੇ ਦੱਸਦੇ ਹਾਂ। ਇਦਾਂ। ਠੀਕ ਹੈ, ਹੁਣ ਆਪਾਂ ਸਿਲਾਈ ਲਗਾਉਣੀ ਸਟਾਰਟ ਕਰਦੇ ਹਾਂ। ਇਹ ਇਦਾਂ ਆਏਗਾ, ਤੁਸੀਂ ਦੇਖ ਸਕਦੇ ਹੋ ਜਿਵੇਂ ਜਿਵੇਂ ਆਪਾਂ ਡਰਾ ਕੀਤਾ ਆਪਾਂ ਉਵੇਂ ਉਵੇਂ ਹੀ ਇਹ ਲਗਾਉਣੀ ਹੈ, ਤਾਂ ਇਹ ਇਦਾਂ ਆਏਗਾ ਬਣ ਕੇ। ਹੁਣ ਆਪਾਂ ਨੈਕਸਟ ਜਿਹੜੀ ਥਰਡ ਲਾਈਨ ਡਰਾ ਕੀਤੀ ਆਪਾਂ ਉਹਦੇ ਉੱਪਰ ਵੀ ਸੇਮ ਇਦਾਂ ਹੀ ਲਗਾਵਾਂਗੇ। ਇਦਾਂ ਆਪਾਂ ਦੋ ਲਾਈਨਾਂ ਲਗਾ ਲਈਆਂ। ਹੁਣ ਇਹਦੇ ਵਿਚਕਾਰ ਆਪਾਂ ਪੀਚ ਕਲਰ ਦਾ ਥ੍ਰੈਡ ਬੋਬਿਨ ਦੇ ਵਿੱਚ ਫਿਲ ਕਰਕੇ ਫਿਰ ਆਪਾਂ ਥਰਡ ਸਿਲਾਈ ਲਗਾਉਣੀ ਆ। ਆਪਾਂ ਪੀਚ ਕਲਰ ਦਾ ਵੀ ਥ੍ਰੈਡ ਹੈ ਜਿਹੜਾ ਉਹ ਭਰ ਕੇ ਇਦਾਂ ਲਾਈਨਸ ਆ ਗਈਆਂ। ਹੁਣ ਆਪਾਂ ਇੱਥੇ ਵੀ ਪੀਚ ਕਲਰ ਦੇ ਸੇਮ ਰਾਉਂਡ ਸ਼ੇਪ ਦੇ ਵਿੱਚ ਆਪਾਂ ਮਸ਼ੀਨ ਚਲਾਵਾਂਗੇ।
ਇਦਾਂ ਆਪਾਂ ਜਿਹੜੇ ਸਰਕਲ ਜਾਂ ਕੱਟ ਵਰਕ ਤੁਸੀਂ ਕਹਿ ਸਕਦੇ ਹੋ, ਇਹ ਲਗਾ ਚੁੱਕੇ ਆਪਾਂ। ਹੁਣ ਜਿਹੜਾ ਇਹਦੇ ਵਿਚਕਾਰ ਆਪਾਂ ਇੱਕ ਹੋਰ ਵਾਰੀ ਰਾਉਂਡ ਘੁਮਾਇਆ, ਆਪਾਂ ਉਹਦੇ ਉੱਪਰ ਵੀ ਸਿਲਾਈ ਇਦਾਂ ਹੀ ਲਗਾ ਲਾਂਗੇ। ਇਹਦਾ ਡਿਜ਼ਾਈਨ ਜਿਹੜਾ ਕੁਝ ਇਦਾਂ ਬਣ ਕੇ ਰੈਡੀ ਹੋਇਆ। ਤਾਂ ਇਹ ਬਹੁਤ ਹੀ ਈਜ਼ੀ ਤਰੀਕੇ ਨਾਲ ਬਿਲਕੁਲ ਥੋੜੇ ਜਿਹੇ ਟਾਈਮ ਦੇ ਵਿੱਚ ਹੀ ਆਪਾਂ ਇਹ ਡਿਜ਼ਾਈਨ ਕ੍ਰੀਏਟ ਕਰ ਲਿਆ। ਹੁਣ ਆਪਾਂ ਅੱਗੇ ਦੱਸਦੇ ਹਾਂ ਤੁਹਾਨੂੰ ਇਹ ਅੱਗੇ ਆਪਾਂ ਡਿਜ਼ਾਈਨ ਕਿੱਦਾਂ ਬਣਾਉਣਾ ਹੈਗਾ। ਹੁਣ ਆਪਾਂ ਕੀ ਕਰਨਾ ਹੈ, ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਪੱਤੀ ਡਰਾ ਕਰਨੀ ਹੈ ਇਦਾਂ। ਤੁਸੀਂ ਤਿੰਨ ਪੱਤੀਆਂ ਡਰਾ ਕਰ ਲੈਣੀਆਂ। ਇੱਥੇ ਆਪਾਂ ਥੋੜਾ ਹੈਂਡ ਦਾ ਕੰਮ ਕਰਾਂਗੇ ਇਹਨਾਂ ਪੱਤੀਆਂ ਤੇ, ਠੀਕ ਹੈ। ਤੇ ਇਹ ਆਪਾਂ ਸਾਰੇ ਡਿਜ਼ਾਈਨ ਇਦਾਂ ਹੀ ਬਣਾ ਲੈਣਾ ਪੱਤੀਆਂ ਡਰਾ ਕਰਕੇ। ਇਦਾਂ ਆਪਾਂ ਇਹ ਸਾਰਾ ਡਿਜ਼ਾਈਨ ਡਰਾ ਕਰ ਲਿਆ, ਠੀਕ ਹੈ। ਇਹ ਜਿਹੜੀਆਂ ਪੱਤੀਆਂ ਆਪਾਂ ਗ੍ਰੀਨ ਕਲਰ ਦੀਆਂ ਬਣਾਵਾਂਗੇ ਸੂਈ ਦੇ ਵਿੱਚ ਥ੍ਰੈਡ ਪਾ ਕੇ, ਠੀਕ ਹੈ। ਆਪਾਂ ਨੀਡਲ ਦੇ ਵਿੱਚ ਯੈਲੋ ਕਲਰ ਦਾ ਥ੍ਰੈਡ ਪਾਵਾਂਗੇ, ਠੀਕ ਹੈ। ਤੇ ਆਪਾਂ ਜਿੱਥੇ ਆਪਾਂ ਡਾਟ ਲਗਾਇਆ ਉੱਥੋਂ ਆਪਾਂ ਨੀਡਲ ਨੂੰ ਕੱਢਣਾ ਤੇ ਇਹਦੇ ਤੇ ਆਪਾਂ ਨੋਟ ਵਰਕ ਕਰਾਂਗੇ। ਇੱਕ, ਦੋ, ਤਿੰਨ, ਚਾਰ ਵਾਰੀ ਲਪੇਟ ਕੇ ਤੇ ਸੂਈ ਨੂੰ ਨੀਚੇ ਲੈ ਜਾਵਾਂਗੇ। ਇਦਾਂ। ਤੇ ਤੁਸੀਂ ਸਾਰੀਆਂ ਜਿੰਨੇ ਵੀ ਆਪਾਂ ਡਾਟ ਲਾਏ ਆ, ਸੇਮ ਤੁਸੀਂ ਇਹ ਸਾਰਿਆਂ ਦੇ ਵਿੱਚ ਇਹੀ ਪ੍ਰੋਸੈਸ ਰੱਖਣਾ, ਠੀਕ ਹੈ। ਦੇ ਵਿੱਚ ਗ੍ਰੀਨ ਕਲਰ ਦਾ ਥ੍ਰੈਡ ਲਿਆ। ਹੁਣ ਆਪਾਂ ਤੁਹਾਨੂੰ ਪੱਤੀ ਬਣਾਉਣੀ ਦੱਸਦੇ ਹਾਂ। ਤੁਸੀਂ ਚਾਹੋ ਤਾਂ ਫਰੇਮ ਵੀ ਲਗਾ ਸਕਦੇ ਹੋ, ਐ Simple ਵੀ ਤੁਸੀਂ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਇੱਥੋਂ ਥ੍ਰੈਡ ਨੂੰ ਕੱਢਣਾ, ਠੀਕ ਹੈ। ਤਾਂ ਇੱਥੋਂ ਕੱਢ ਕੇ ਤੁਸੀਂ ਬਿਲਕੁਲ ਇਹਦੇ ਨਾਲ ਹੀ ਥੋੜਾ ਜਿਹਾ ਨੀਚੇ ਕਰਕੇ ਕੱਢਣਾ ਸੂਈ ਨੂੰ ਇਦਾਂ। ਫਿਰ ਤੁਸੀਂ ਇੱਥੋਂ ਕੱਢਣਾ ਹੈਗਾ ਤਾਂ ਸੂਈ ਨੂੰ ਥੋੜਾ ਨੀਚੇ ਕਰਕੇ ਜਿਵੇਂ ਜਿਵੇਂ ਤੁਸੀਂ ਪੱਤੀ ਡਰਾ ਕੀਤੀ ਆ ਉਵੇਂ ਉਵੇਂ ਤੁਸੀਂ ਬਣਾਉਂਦੇ ਜਾਣਾ। ਫਿਰ ਆਪਾਂ ਸੂਈ ਨੂੰ ਇੱਥੋਂ ਕੱਢਾਂਗੇ।
ਇੱਦਾਂ। ਫਿਰ ਤੁਸੀਂ ਇਧਰਲੇ ਪਾਸੇ ਕੱਢ ਲੈਣੀ ਹੈ ਸੂਈ। ਤੁਸੀਂ ਚਾਹੋ ਤਾਂ ਫਰੇਮ ਵੀ ਲਗਾ ਸਕਦੇ ਹੋ, ਠੀਕ ਹੈ। ਫਿਰ ਆਪਾਂ ਸੂਈ ਨੂੰ ਇੱਥੋਂ ਕੱਢਣਾ, ਫਿਰ ਆਪਾਂ ਇਦਾਂ ਕੱਢ ਦੇਣਾ। ਫਿਰ ਆਪਾਂ ਇਦਾਂ ਆਪਾਂ ਇੱਕ ਸਾਰੀ ਜਿਹੜੀ ਆਪਣੀ ਪੱਤੀ ਨੂੰ ਕੰਪਲੀਟ ਕਰ ਲਾਂਗੇ ਤੇ ਆਪਾਂ ਇਹਨੂੰ ਨੀਚੇ ਲੈ ਜਾਵਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਪੱਤੀ ਬਣ ਕੇ ਰੈਡੀ ਹੋ ਗਈ। ਸੇਮ ਹੀ ਜਿਹੜੀ ਆਪਾਂ ਇੱਧਰ ਪੱਤੀ ਡਰਾ ਕੀਤੀ ਇਹ ਪਾਵਾਂਗੇ, ਫਿਰ ਇੱਧਰ ਪੱਤੀ ਕੀਤੀ ਹੈ ਇਹ ਪਾਵਾਂਗੇ। ਆਪਾਂ ਪੱਤੀਆਂ ਜਿਹੜੀਆਂ ਦੋ ਪਾ ਚੁੱਕੇ ਹਾਂ, ਤਾਂ ਆਪਾਂ ਸਾਰਿਆਂ ਦੇ ਵਿੱਚ ਨੋਟ ਵੀ ਲਗਾ ਚੁੱਕੇ ਹਾਂ। ਆਪਾਂ ਪੂਰਾ ਕੰਪਲੀਟ ਕਰਕੇ ਤੁਹਾਨੂੰ ਦੱਸਦੇ ਹਾਂ ਕਿ ਇਹਦੀ ਜਿਹੜੀ ਲੁੱਕ ਆ ਉਹ ਕਿੱਦਾਂ ਦੀ ਆਉਂਦੀ ਆ। ਹਾਂਜੀ, ਆਪਾਂ ਸਾਰੀਆਂ ਪੱਤੀਆਂ ਜਿਹੜੀਆਂ ਉਹ ਕੰਪਲੀਟ ਕਰ ਲਈਆਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਐਂਕਰ ਦੇ ਥ੍ਰੈਡ ਦੇ ਨਾਲ ਤੇ ਮਸ਼ੀਨ ਦੀ ਹੈਲਪ ਦੇ ਨਾਲ ਥੋੜੇ ਜਿਹੇ ਟਾਈਮ ਦੇ ਵਿੱਚ ਹੀ ਆਪਾਂ ਕਿੰਨੀ ਸੋਹਣੀ ਸਲਵਾਰ ਦੀ ਜਿਹੜੀ ਮੋਰੀ ਆ ਉਹ ਰੈਡੀ ਕਰ ਲਈ ਆ। ਇਦਾਂ ਤੁਸੀਂ ਆਪਦੇ ਸੂਟ ਦੇ ਜਿਹੜੇ ਪਲੇਨ ਸੂਟਾਂ ਦੇ ਘੇਰੇ, ਬਾਜੂ ਤੇ ਆਪਦਾ ਨੈਕ ਲਾਈਨ ਵੀ ਬਣਾ ਸਕਦੇ ਹੋ। ਤੁਹਾਨੂੰ ਇਹ ਮੇਰੀ ਵੀਡੀਓ ਬਹੁਤ ਹੀ ਅੱਛੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, then ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਇਹ ਟ੍ਰਿਕ ਤੁਹਾਨੂੰ ਕਿੱਦਾਂ ਦੀ ਲੱਗੀ। ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।